ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਕਿੱਦਾਂ ਹਾਲੇ ਚਾਲੇ ਤੁਹਾਡੇ?
ਬਹੁਤ ਹੀ ਵਧੀਆ ਆਂਟੀ ਜੀ।
ਬਹੁਤ ਹੀ ਜ਼ਿਆਦਾ ਇੰਪੋਰਟੈਂਟ ਗੱਲ ਹੈ ਜਿਹੜੀ ਉਹ ਕਰਨੀ ਸੀਗੀ ਮੈਂ।
ਹਾਂਜੀ ਦੱਸੋ, ਅਸੀਂ ਤੁਹਾਡੀ ਗੱਲਾਂ ਸੁਣਨ ਨੂੰ ਹੀ ਬੈਠੇ ਹਾਂ।
ਨਿਊਜ਼ੀਲੈਂਡ ਤੋਂ ਜੀ ਹੈਲੋ ਜੀ, ਰਣਜੀਤ ਕੈਲਗਰੀ ਤੋਂ ਜੀ ਹੈਲੋ ਜੀ। ਪੋਲਟਰੀ ਫਾਰਮ ਕਦੋਂ ਸ਼ੁਰੂ ਕਰਨਾ? ਜਲਦੀ ਹੀ ਹੋਊਗਾ ਜੀ, ਟੈਨਸ਼ਨ ਕਾਹਦੀ ਲੈਂਦੀ ਹੈ।
ਤੁਸੀਂ ਪੋਲਟਰੀ ਫਾਰਮ ਬਾਅਦ ਚੋਂ ਸ਼ੁਰੂ ਕਰ ਲਿਓ, ਪਹਿਲਾਂ ਗੱਲ ਤਾਂ ਦੱਸੋ ਕੀ ਆ।
ਪਹਿਲੀ ਗੱਲ ਤਾਂ ਤੁਹਾਡੀ ਗੱਲ ਬਹੁਤ ਠੀਕ ਹੈ, ਵਧੀਆ। ਤੁਸੀਂ ਹੈ ਨਾ ਜੋ ਮੇਰੇ ਤੋਂ ਐਕਸਪੈਕਟ ਕਰਦੇ ਆ, ਤੁਸੀਂ ਉੱਦਾਂ ਕਹਿੰਦੇ ਹੋ।
ਇਹ ਗੱਲ ਦਾ ਨਾ ਕੋਈ ਲੋਜਿਕ ਜਿਹਾ ਨਹੀਂ ਬਣਿਆ, ਦੁਬਾਰਾ ਦੱਸੋ।
ਮੈਂ ਹੁਣ ਯੂਪੀ ਵਾਲੀ ਵੀਡੀਓ ਜਦੋਂ ਮਤਲਬ ਤੁਹਾਡੇ ਸਾਹਮਣੇ ਪਬਲਿਕਲੀ ਕੀਤੀ ਵੀ,
ਸਾਡੇ ਸਾਹਮਣੇ ਨਹੀਂ ਕੀਤੀ, YouTube ਉੱਤੇ ਪਬਲਿਕ ਕੀਤੀ ਹੋਣੀ ਆ।
ਉਸਦੇ ਵਿੱਚ ਰਵਿੰਦਰ ਨੇ ਬਕਾਇਦਾ ਕਿਹਾ ਕਿ ਜੈਸਮੀਨ ਦੀ ਸਿਹਤ ਖਰਾਬ ਹੈ।
ਖਰੇਬ ਨਹੀਂ ਹੁੰਦਾ, ਖਰਾਬ ਹੁੰਦਾ, ਖਰਾਬ।
ਸਾਰੇ ਕਮੈਂਟ ਕਰ ਰਹੇ ਆ ਕਿ ਤੂੰ ਇੱਦਾਂ, ਤੂੰ ਇੱਦਾਂ, ਤੂੰ ਇੱਦਾਂ। ਮੋਸਟਲੀ ਤੁਹਾਨੂੰ ਪਤਾ ਮੈਂ ਬਹੁਤ ਘੱਟ ਜਵਾਬ ਦਿੰਦੀ ਹਾਂ ਕਿਸੇ ਨੂੰ, ਮੈਨੂੰ ਪਤਾ ਹੁੰਦਾ ਵੀ ਕੀ ਜਵਾਬ ਦੇਣਾ।
ਕਿਉਂਕਿ ਤੈਨੂੰ ਪਤਾ ਜੇ ਮੈਂ ਇੱਕ ਜਵਾਬ ਦਿੱਤਾ ਤਾਂ ਲੋਕਾਂ ਨੇ ਮੈਨੂੰ ਅੱਗਿਓਂ ਚਾਰ ਜਵਾਬ ਦੇਣੇ।
ਪਰ ਗੱਲ ਇੱਦਾਂ ਕਿ ਪਬਲਿਕਲੀ ਹੋਣ ਦਾ ਮਤਲਬ ਇਹ ਨਹੀਂ ਵੀ ਬੇਇੱਜ਼ਤੀ ਕਰਾਉਣੀ ਆਪਣੀ, ਰਾਈਟ?
ਕੋਈ ਗੱਲ ਨਹੀਂ, ਇੱਜ਼ਤ ਤਾਂ ਘਟਦੀ ਵੱਧਦੀ ਰਹਿੰਦੀ ਹੁੰਦੀ ਆ, ਤੂੰ ਕੰਮ ਦੱਬ ਕੇ ਰੱਖ।
ਤੁਸੀਂ ਇਹ ਸੋਚਿਆ ਕਰੋ ਵੀ ਅਗਰ ਸਾਡੀ ਇੱਥੇ ਕੁੜੀ ਹੁੰਦੀ, ਸਾਡੀ ਮਾਂ ਹੁੰਦੀ, ਸਾਡੀ ਭੈਣ ਹੁੰਦੀ, ਅਸੀਂ ਵੀ ਉਹਨੂੰ ਇਸ ਤਰ੍ਹਾਂ ਹੀ ਬੋਲਦੇ ਤਾਂ ਜ਼ਰੂਰ ਦੱਸਿਓ।
ਆਂਟੀ ਜੀ, ਤੁਹਾਡੀ ਗੱਲ ਦੀ ਨਾ ਗੱਲ ਨਹੀਂ ਬਣੀ, ਗੱਲ ਸ਼ੁਰੂ ਕਿਤੋਂ ਹੋਈ ਤੇ ਖਤਮ ਕਿਤੇ ਹੋ ਗਈ।
सही पकड़े हैं।
ਦੋਸਤੋ, ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ। ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ ਜੀ ਤੇ ਕਮੈਂਟ ਵੀ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।